ਪਹਿਲਾਂ ਤਾਂ ਸਾਡੀ CLP ਦੀ ਮੀਟਿੰਗ ਹੈ 10:30 ਵਜੇ। ਉਹਦੇ 'ਚ ਸਾਰਾ ਅਗਲਾ ਜਿਹੜਾ ਕਾਰਜਕ੍ਰਮ ਹੈ ਕਿ ਕਿਸ ਤਰ੍ਹਾਂ ਲੜਾਈ ਲੜਨੀ ਹੈ, ਉਹ ਅਸੀਂ ਚਰਚਾ ਕਰਾਂਗੇ। ਪਰ ਅਸੀਂ ਨਾਲ ਨਾਲ ਸਾਡੀ ਮੰਗ ਹੈ, ਨਾਲ ਨਾਲ ਸਾਡੀ ਮੰਗ ਹੈ ਕਿ ਪਹਿਲਾਂ ਤਾਂ ਗਵਰਨਰ ਸਾਹਿਬ ਗਵਰਨਰ ਐਡਰੈਸ ਪੜ੍ਹਨ ਤੋਂ ਪਹਿਲਾਂ ਮਾਫੀ ਮੰਗਣ ਪੰਜਾਬ ਦੇ ਲੋਕਾਂ ਤੋਂ, ਜਿਸ ਪ੍ਰਕਾਰ ਦਾ ਪੰਜਾਬ ਦੇ ਕਿਸਾਨਾਂ ਨਾਲ ਜੋ ਵਤੀਰਾ ਹੋਇਆ ਹੈ ਸ਼ੰਭੂ ਬਾਰਡਰ ਤੇ, ਤੇ ਦੂਜਾ ਸਾਡਾ ਜਿਹੜਾ ਬਾਰਡਰ ਹੈਗਾ ਖਨੌਰੀ ਬਾਰਡਰ ਤੇ, ਉਹਦੀ ਮਾਫੀ ਮੰਗਣ। ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ? ਦੂਜਾ, ਪਹਿਲਾਂ ਗਵਰਨਰ ਐਡਰੈਸ ਤੋਂ ਪੜ੍ਹਨ ਤੋਂ ਪਹਿਲਾਂ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਤੇ ਮਾਫੀ ਮੰਗਣ ਕਿ ਸਾਡੇ ਤੋਂ ਇਹ ਬੱਜਰ ਗੁਨਾਹ ਹੋਇਆ ਹੈ, ਇੱਕ ਨੌਜਵਾਨ ਵਿਅਕਤੀ ਦੀ ਜਿਹੜੀ ਗੋਲੀ ਮਾਰ ਕੇ, ਰਬੜ ਬੁਲੇਟ ਦੇ ਨਾਲ ਮੱਥੇ 'ਚ ਗੋਲੀ ਮਾਰ ਕੇ ਮੌਤ ਦੇ ਉਹਨੂੰ ਘਾਟ ਉਤਾਰ ਦਿੱਤਾ ਗਿਆ, ਉਹਦੀ ਮਾਫੀ ਮੰਗਣ। ਤੀਜਾ, ਜਿਹੜਾ ਪ੍ਰਿਤਪਾਲ ਸਾਡਾ ਕਿਸਾਨ ਜਿਹੜਾ ਜੇਰੇ ਇਲਾਜ ਪਿਆ, ਜਿਹਨੂੰ ਚੱਕ ਕੇ ਲੈ ਗਏ ਸੀ, ਮੈਂ ਉਹਨੂੰ ਮਿਲ ਕੇ ਆਇਆ, ਦੋ ਵਾਰੀ ਮੇਰੀ ਧਰਮ ਪਤਨੀ ਗਈ ਹੈ। ਉਹਦੇ ਮੂੰਹ ਦੇ ਵਿੱਚ ਪਲੇਟਾਂ ਪਾਈਆਂ ਵੀਆਂ, ਉਹਦਾ ਇੱਕ ਇੱਕ ਅੰਗ ਤੋੜਿਆ ਪਿਆ ਹੈ। ਉਹ ਕਹਿੰਦਾ ਮੈਨੂੰ ਪੁਲਿਸ ਚੱਕ ਕੇ ਲੈ ਗਈ ਸੀ ਰੱਸਾ ਪਾ ਕੇ। ਤੀਜਾ ਜਿਹੜਾ ਗੱਲ ਹੈ ਕਰਨੀ ਸੀ, ਚੌਥੀ, ਕਿ ਜਿਹੜੀ ਜ਼ੀਰੋ FIR ਮੁੱਖ ਮੰਤਰੀ ਸਾਹਿਬ ਨੇ ਕੱਟੀ ਹੈ, ਰੰਧਾਵਾ ਸਾਹਿਬ ਨੇ ਤੁਹਾਨੂੰ ਕਹਿ ਕੇ ਆਏ ਹੋਣੇ, ਠੀਕ ਹੈ, ਅੱਜ ਕਿ ਜਿਹੜੀ ਜ਼ੀਰੋ FIR ਕੱਟ ਕੇ ਬੇਵਕੂਫ ਬਣਾਇਆ, ਜਿਵੇਂ ਬਰਗਾੜੀ ਦੇ ਵਿੱਚ ਜ਼ੀਰੋ FIR ਕੱਟੀ ਗਈ ਸੀ, ਜਦੋਂ ਕਿਸੇ ਦਾ ਨਾਂ ਹੀ ਨਹੀਂਗਾ, ਉਹ ਤਿੰਨ ਕਾਗਜ਼ ਕਾਲੇ ਕੀਤੇ ਆ। ਮੁੱਖ ਮੰਤਰੀ ਸਾਹਿਬ ਉਹ ਬਾਈ ਨੇਮ FIR ਦਰਜ ਕਰਨ ਤੇ ਉਹਨਾਂ ਅਫਸਰਾਂ ਨੂੰ, ਜਿਹੜੇ ਅਫਸਰਾਂ ਨੇ ਰਾਏ ਦਿੱਤੀ ਵੀ ਜ਼ੀਰੋ FIR ਕਰ ਦਿੰਨੇ ਆ ਨਾ ਬਿਨਾਂ ਨਾਮ ਤੋਂ, ਉਹਨਾਂ ਨੂੰ ਸਸਪੈਂਡ ਕਰਨ ਤੇ ਉਹਨਾਂ ਦੀ ਇਨਕੁਆਇਰੀ ਖੋਲ੍ਹਣ। ਜ਼ੀਰੋ FIR ਕੱਟਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਸੀ। ਇਹ ਤਮਾਮ ਔਰ ਜਿਨ੍ਹਾਂ ਨੇ ਟਰੈਕਟਰ ਤੋੜੇ ਔਰ 100 ਤੋਂ ਵੱਧ ਕਿਸਾਨ ਜਿਹੜਾ ਸਾਡਾ ਜ਼ਖਮੀ ਪਿਆ ਹੈ, ਜਿਨ੍ਹਾਂ ਦੀ ਅੱਖਾਂ ਨਿਕਲ ਗਈਆਂ, ਉਹ ਪਰਚਾ ਦਰਜ ਕਦੋਂ ਕਰਨਗੇ ਮੁੱਖ ਮੰਤਰੀ ਪੰਜਾਬ? ਅੱਜ ਸਾਡੀਆਂ ਇਹ ਤਮਾਮ ਮੰਗਾਂ ਰਹਿਣਗੀਆਂ। ਬਾਕੀ ਜਿਹੜੀ ਡਿਸਕਸ਼ਨ ਹੈ, ਉਹਦੀ ਗੱਲਬਾਤ, ਜੋ ਵੀ ਫੈਸਲਾ ਹੋਊਗਾ, ਉਹ CLP ਦੀ ਮੀਟਿੰਗ 'ਚ ਹੋਊਗਾ। ਲੇਕਿਨ ਅਸੀਂ ਕਿਸਾਨ ਦੀ ਲੜਾਈ ਲੜਨੀ ਹੈ, ਅਸੀਂ ਮਜ਼ਦੂਰ ਦੀ ਲੜਾਈ ਲੜਨੀ ਹੈ। ਜੋ ਧੱਕਾ ਤੇ ਜ਼ਿਆਦਤੀ ਕੀਤਾ ਹੈ, ਉਹਦੇ ਅਸੀਂ ਖਿਲਾਫ ਖੜੇ ਹੋਣਾ ਹੈ ਤੇ ਸਾਨੂੰ ਦਿੱਲੀ ਜਾਣ ਦੇਣ ਕਿਸਾਨਾਂ ਨੂੰ। ਦਿੱਲੀ ਸਾਡਾ ਹੈ। ਦਿੱਲੀ ਦੇ ਵਾਸਤੇ, ਇਸ ਦਿੱਲੀ ਨੂੰ ਤੇ ਝੰਡਾ ਲਾਲ ਕਿਲੇ ਤੇ ਲਹਿਰਾਉਣ ਵਾਸਤੇ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਨੇ ਪਾਇਆ।
ਜ਼ੀਰੋ FIR ਵਾਲਾ ਸਵਾਲ ਕਿਸਾਨ ਜਥੇਬੰਦੀਆਂ ਦਾ ਜਾਂ ਸਿਰਫ ਕਾਂਗਰਸ ਦਾ?
ਮੈਨੂੰ ਨਹੀਂ, ਅਸੀਂ ਕਿਸਾਨ ਜਥੇਬੰਦੀਆਂ ਦੇ ਤਾਂ 100% ਜੋ ਉਹਨਾਂ ਦਾ ਫੈਸਲਾ ਉਹਨਾਂ ਦੇ ਨਾਲ ਹੈ। ਕਈਆਂ ਨੇ ਕੱਲ੍ਹ ਮੈਨੂੰ ਸਵਾਲ ਕੀਤਾ, ਫਿਰ ਪੋਸਟਮਾਰਟਮ ਹੋ ਗਿਆ, ਅੰਤਿਮ ਸੰਸਕਾਰ ਹੋ ਗਿਆ, ਕੀ ਕਰੇ ਕਿਸਾਨ ਦਾ ਮਾਂ-ਬਾਪ? 8 ਦਿਨਾਂ ਤੋਂ ਲਾਸ਼ ਪਈ ਹੈ।
ਇੱਕ ਮਿੰਟ, ਕਿ 10:45 ਵਜੇ FIR ਹੁੰਦੀ ਆ ਤੇ 11 ਵਜੇ ਜਿਹੜੀ ਐਡਵਾਈਜ਼ਰੀ ਆ ਹੈਲਥ ਡਿਪਾਰਟਮੈਂਟ ਦੀ, ਉਹ ਆ ਕਿ ਸਨ ਸੈਟਿੰਗ ਤੋਂ ਬਾਅਦ ਜਦੋਂ ਸੂਰਜ ਡੁੱਬ ਜਾਂਦਾ, ਉਹਦੇ ਬਾਅਦ ਇਹ ਪੋਸਟਮਾਰਟਮ ਨਹੀਂ ਹੁੰਦਾ। ਐਡੀ ਕੀ ਕਾਹਲੀ ਸੀ ਜਿਹੜੀ 15 ਮਿੰਟ ਦੇ ਵਿੱਚ ਇਹਨਾਂ ਨੇ ਉਹਦਾ ਪੋਸਟਮਾਰਟਮ ਵੀ ਕਰ ਦਿੱਤਾ? ਐਡੀ ਕੀ ਕਾਹਲੀ ਸੀ ਕਿ 10:45 ਵਜੇ ਹਾਈ ਕੋਰਟ 'ਚ ਕੱਲ੍ਹ ਕੇਸ ਲੱਗਾ, ਪਰਸੋਂ ਸ਼ਾਮ ਨੂੰ 10:45 ਵਜੇ ਇਹਨਾਂ ਨੇ FIR ਕਰਕੇ ਤੇ 11 ਵਜੇ ਪੋਸਟਮਾਰਟਮ ਕਰ ਦਿੱਤਾ? ਤੇ ਜ਼ੀਰੋ ਜਿਹੜੀ ਕੀਤੀ ਆ, ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਉੱਥੇ ਇੰਨੇ ਟਰੈਕਟਰ ਤੋੜੇ ਨੇ, ਜੇ ਉਹਨਾਂ ਦੇ ਟਰੈਕਟਰ, ਅੱਜ DSP ਦੀ ਸਟੇਟਮੈਂਟ ਉੱਥੋਂ ਦੇ ਦੀ, ਹਰਿਆਣੇ ਦੀ, ਕਿ ਅਸੀਂ ਡਰੋਨ ਦੇ ਰਾਹੀਂ ਬੰਦੇ ਚੈੱਕ ਕੀਤੇ ਨੇ, ਜਿਹੜੇ ਬੰਦਿਆਂ ਨੇ ਉੱਥੇ ਦੇਖੇ ਗਏ ਨੇ ਉਹਨਾਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ। ਕੀ ਗੱਲ, ਇਹ ਪਾਕਿਸਤਾਨ ਤੋਂ ਆਏ ਨੇ ਜਾਂ ਕੋਈ ਚਾਈਨਾ ਬਾਰਡਰ ਤੋਂ ਆ ਗਏ ਨੇ ਜਿਹੜੇ ਪੰਜਾਬੀ ਨੇ? ਇਹਨਾਂ ਨੂੰ ਭੁੱਲ ਗਿਆ ਕਿ 80% ਜੇ ਅੱਜ ਹਿੰਦੁਸਤਾਨ ਦੇ ਵਿੱਚ ਯੋਗਦਾਨ ਆ ਆਜ਼ਾਦੀ ਚ, ਤੇ ਉਹ ਪੰਜਾਬੀਆਂ ਦਾ, ਕੱਲੇ ਸਿੱਖਾਂ ਦਾ, ਕਿਸਾਨਾਂ ਦਾ ਨਹੀਂ, ਪੂਰੇ ਪੰਜਾਬੀਆਂ ਦਾ ਯੋਗਦਾਨ ਹੈ। ਕੌਣ ਭੁੱਲ ਸਕਦਾ ਲਾਲਾ ਲਾਜਪਤ ਰਾਏ ਨੂੰ, ਜਿਹਨੇ ਡਾਂਗਾਂ ਖਾ ਕੇ ਆਪਣੀ ਸ਼ਹਾਦਤ ਦਿੱਤੀ? ਤੇ ਇਹਦੇ ਵਿੱਚ ਜਿਹੜਿਆਂ ਬੰਦਿਆਂ ਨੇ ਟਰੈਕਟਰ ਤੋੜੇ ਨੇ, ਇਹਨਾਂ ਨੇ ਵੀ, ਇਹਨਾਂ ਕੋਲ ਵੀਡੀਓਜ਼ ਆਈ ਹੋਣਗੀਆਂ, ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ, ਹਰਿਆਣਾ ਦੇ ਉੱਤੇ ਇਮੀਡੀਏਟਲੀ FIR ਹੋਣੀ ਚਾਹੀਦੀ ਹੈ।
ਇਹ ਮਸਲਾ ਕਿੱਥੇ ਟੇਕ ਅਪ ਕਰਨਾ ਚਾਹੀਦਾ ਜਿਹੜਾ ਪਾਸਪੋਰਟ ਵਾਲਾ ਤੁਸੀਂ ਕਹਿ ਰਹੇ ਹੋ, ਹਰਿਆਣਾ ਸਰਕਾਰ ਕੋਲ?
ਇਹ ਵਿਧਾਨ ਸਭਾ 'ਚ ਪਹਿਲਾਂ ਕਰਾਂਗੇ, ਫੇਰ।
ਜੇ ਚੀਫ ਮਿਨਿਸਟਰ ਹੀ ਕੋਈ ਨਹੀਂ ਬੋਲ ਰਿਹਾ ਤੇ ਆਪੋਜੀਸ਼ਨ ਤਾਂ ਬੋਲੇਗੀ ਕਿ ਪਾਸਪੋਰਟ ਕਿਵੇਂ ਕਿਵੇਂ ਹਿੰਦੁਸਤਾਨ ਆ, ਇਹ ਇੱਥੇ ਕਾਨੂੰਨ ਆ ਤੇ ਇਹਦਾ ਜਿਹੜਾ ਮਰਜ਼ੀ ਕਰ ਦੋਗੇ।